ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਦੇਖੋ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹਨੂੰ ਜੰਡੀ ਕਹਿੰਦੇ ਨੇ। ਪਹਿਲੇ ਸਮੇਂ 'ਚ ਬੀਬੀਆਂ ਇਕੱਠੀਆਂ ਹੋ ਕੇ ਹੱਥਾਂ ਨਾਲ ਘੜਿਆਂ 'ਤੇ ਸੇਵੀਆਂ ਵੱਟਦੀਆਂ ਹੁੰਦੀਆਂ ਸੀ। ਫਿਰ ਸੇਵੀਆਂ ਵੱਟਣ ਵਾਲੀ ਮਸ਼ੀਨ ਆ ਗਈ, ਜਿਹਨੂੰ ਘੋੜੀ, ਜਿੰਦੀ ਜਾਂ ਜੰਡੀ ਵੀ ਕਹਿੰਦੇ ਨੇ। ਇਹ ਜੰਡੀ ਪਿੰਡ ਵਿੱਚ ਦੋ ਚਾਰ ਘਰਾਂ ਵਿੱਚ ਹੀ ਹੁੰਦੀ ਸੀ। ਬਾਕੀ ਸਾਰੇ ਪਿੰਡ ਵਾਲੇ ਇਹ ਜੰਡੀ ਮੰਗ ਕੇ ਆਪਣਾ ਕੰਮ ਚਲਾ ਲੈਂਦੇ ਸੀ। ਕਈ ਵਾਰ ਬਹੁਤ ਮੁਸ਼ਕਲ ਨਾਲ ਇਹ ਜੰਡੀ ਮਿਲਦੀ ਹੁੰਦੀ ਸੀ, ਕਿਉਂਕਿ ਸੇਵੀਆਂ ਵੱਟਣ ਦਾ ਵੀ ਇੱਕ ਸਮਾਂ ਹੁੰਦਾ ਸੀ, ਜਦੋਂ ਲੋਕ ਸੇਵੀਆਂ ਵੱਟਦੇ ਹੁੰਦੇ ਸੀ। ਇਸ ਲਈ ਫਿਰ ਇਹ ਜੰਡੀ ਮੁਸ਼ਕਲ ਨਾਲ ਹੀ ਮਿਲਦੀ ਹੁੰਦੀ ਸੀ। ਇਹ ਜਿਹੜੀ ਜੰਡੀ ਆ, ਇਹ ਲੋਹੇ ਦੀ ਧਾਤ ਦੀ ਬਣੀ ਹੋਈ ਆ ਤੇ ਉੱਪਰ ਇੱਕ ਹੱਥਾ ਲੱਗਿਆ ਹੋਇਆ, ਜਿਹਤੋਂ ਇਹਨੂੰ ਗੇੜਿਆ ਜਾਂਦਾ ਜੀ ਜੰਡੀ ਨੂੰ। ਇਸ ਜੰਡੀ ਨੂੰ ਮੰਜੇ ਦੀ ਬਾਹੀ ਨਾਲ ਜਾਂ ਸੇਰਵੇ ਨਾਲ ਕੱਸਿਆ ਜਾਂਦਾ ਸੀ। ਇਹ ਜਿਹੜੀ ਲੱਕੜ ਲੱਗੀ ਆ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਮੰਜੇ ਦੇ ਬਾਹੀ ਨਾਲ ਬੰਨ੍ਹਣ ਵਾਸਤੇ ਬੰਨ੍ਹਣ ਲਈ ਹੀ ਇਹ ਲੱਕੜ ਲਗਾਈ ਗਈ ਆ। ਰੱਸੀਆਂ ਨਾਲ ਕੱਸ ਕੇ ਇਸ ਜੰਡੀ ਨੂੰ ਬਾਹੀਂ ਨਾਲ ਬੰਨ੍ਹ ਲਿਆ ਜਾਂਦਾ ਸੀ। ਫਿਰ ਇੱਕ ਜਨਾਨੀ ਮੰਜੇ ਉੱਤੇ ਬੈਠ ਕੇ ਇਸ ਜੰਡੀ ਨੂੰ ਗੇੜਾ ਦਿੰਦੀ ਸੀ, ਇਸ ਹੈਂਡਲ ਤੋਂ ਫੜ ਕੇ, ਤੇ ਦੂਸਰੀ ਜਨਾਨੀ ਇਹਦੇ ਮੂੰਹ ਵਿੱਚ ਜਿਹੜਾ ਆਟੇ ਦਾ ਪੇੜਾ ਹੁੰਦਾ ਸੀ, ਉਹ ਪਾਈ ਜਾਂਦੀ ਸੀ, ਤੇ ਤੀਜੀ ਜਨਾਨੀ ਥੱਲੇਓਂ ਜਾਂ ਸੇਵੀਆਂ ਬਣ ਕੇ ਇਸ ਰਸਤੇ ਜਦੋਂ ਸੇਵੀਆਂ ਬਣ ਕੇ ਬਾਹਰ ਨਿਕਲਦੀਆਂ ਸੀ ਜਾਲੀ ਰਾਹੀਂ, ਤਾਂ ਤੀਜੀ ਜਨਾਨੀ ਉਹ ਤੋੜ ਤੋੜ ਕੇ ਸੇਵੀਆਂ ਨੂੰ ਮੰਜੇ 'ਤੇ ਪਾਈ ਜਾਂਦੀ। ਸੇਵੀਆਂ ਵੀ ਸੁਕਾਈਆਂ ਵੀ ਬੜੇ ਤਰੀਕੇ ਨਾਲ ਜਾਂਦੀਆਂ ਸੀ। ਪਹਿਲਾਂ ਇੱਕ ਮੰਜੇ ਨੂੰ ਪੁੱਠਾ ਕਰ ਲਿਆ ਜਾਂਦਾ ਸੀ ਤੇ ਉਹਦੇ ਉੱਪਰ ਕੋਈ ਸਾਫ਼ ਸੁਥਰੀ ਚਾਦਰ ਵਿਛਾ ਲਈ ਜਾਂਦੀ ਸੀ। ਫਿਰ ਉਹਦੇ ਚਾਰਾਂ ਪਾਵਿਆਂ ਨੂੰ ਰੱਸੀਆਂ ਬੰਨ੍ਹ ਲਈਆਂ ਜਾਂਦੀਆਂ ਸੀ। ਇਹਨਾਂ ਰੱਸੀਆਂ 'ਤੇ ਹੀ ਇਹ ਸੇਵੀਆਂ ਪਾਈਆਂ ਜਾਂਦੀਆਂ ਸੀ। ਜਦੋਂ ਸੇਵੀਆਂ ਸੁੱਕ ਜਾਂਦੀਆਂ ਤਾਂ ਫਿਰ ਪੋਲੇ ਜਿਹੇ ਹੱਥਾਂ ਨਾਲ ਇਹ ਸੇਵੀਆਂ ਰੱਸੀਆਂ ਉੱਤੋਂ ਲਾਹ ਕੇ ਚਾਦਰ 'ਤੇ ਇਕੱਠੀਆਂ ਕਰ ਲਈਆਂ ਜਾਂਦੀਆਂ ਸੀ। ਫਿਰ ਇੱਕ ਕੱਚੇ ਭਾਂਡੇ ਵਿੱਚ ਪਾ ਕੇ, ਜੋ ਕਿ ਕਿਸੇ ਘੜੇ ਦਾ ਜਾਂ ਤੌਲੇ ਦਾ ਥੱਲਾ ਹੁੰਦਾ ਸੀ, ਉਹਦੇ ਵਿੱਚ ਪਾ ਕੇ ਮੱਠੀ ਮੱਠੀ ਅੱਗ 'ਤੇ ਇਹਨਾਂ ਨੂੰ ਭੁੰਨ ਲਿਆ ਜਾਂਦਾ ਸੀ। ਇਸ ਤਰ੍ਹਾਂ ਇਹ ਸੇਵੀਆਂ ਵੱਟੀਆਂ ਜਾਂਦੀਆਂ ਸੀ ਤੇ ਸੁਕਾਈਆਂ ਜਾਂਦੀਆਂ ਸੀ ਤੇ ਭੁੰਨੀਆਂ ਜਾਂਦੀਆਂ ਸੀ। ਹੁਣ ਜ਼ਮਾਨਾ ਬਦਲ ਗਿਆ ਏ। ਹੁਣ ਕੋਈ ਹੀ ਘਰ ਹੋਵੇਗਾ ਜਿੱਥੇ ਇਹਨਾਂ ਜੰਡੀਆਂ ਨਾਲ ਸੇਵੀਆਂ ਵੱਟੀਆਂ ਜਾਂਦੀਆਂ ਨੇ। ਹੁਣ ਇੰਜਣ ਤੇ ਬਿਜਲੀ ਨਾਲ ਚੱਲਣ ਵਾਲੀਆਂ ਸੇਵੀਆਂ ਵੱਟਣ ਵਾਲੀਆਂ ਮਸ਼ੀਨਾਂ ਆ ਗਈਆਂ ਨੇ, ਜਿਨ੍ਹਾਂ ਨਾਲ ਇਹ ਸੇਵੀਆਂ ਵੱਟੀਆਂ ਜਾਂਦੀਆਂ ਨੇ। ਤੇ ਸੇਵੀਆਂ ਵੱਟਣ ਵਾਲੇ ਪਿੰਡ ਪਿੰਡ ਫਿਰ ਕੇ ਇਹ ਸੇਵੀਆਂ ਵੱਟਦੇ ਨੇ। ਤੇ ਅੱਜ ਕੱਲ੍ਹ ਕੋਈ ਟਾਵਾਂ ਘਰ ਹੀ ਹੋਵੇਗਾ ਜੋ ਇਸ ਤਰ੍ਹਾਂ ਦੀਆਂ ਜੰਡੀਆਂ ਨਾਲ ਸੇਵੀਆਂ ਵੱਟਦੇ ਨੇ। ਸੋ ਇਸ ਕਰਕੇ ਇਹ ਜਿਹੜੀ ਜੰਡੀ ਆ, ਇਹ ਵੀ ਘਰਾਂ 'ਚੋਂ ਅਲੋਪ ਹੋਣ ਕਿਨਾਰੇ ਆ, ਜਿਸ ਨੂੰ ਕਿ ਸਾਂਭਣ ਦੀ ਲੋੜ ਆ। ਇਹ ਜਿਹੜੀ ਜੰਡੀ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ, ਤੁਸੀਂ ਆਪਣੇ ਸਾਹਮਣੇ ਦੇਖ ਰਹੇ ਹੋ, ਇਹ ਜੰਡੀ ਮੇਰੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਆ, ਜੋ ਕਿਸੇ ਕਾਰੀਗਰ ਨੇ ਹੱਥ ਨਾਲ ਤਿਆਰ ਕੀਤੀ ਹੋਈ ਆ। ਕਿਤੇ ਵੀ ਇਹਨੂੰ ਟਾਂਕਾ ਨਹੀਂ ਲੱਗਿਆ ਹੋਇਆ, ਜਿਹਨੂੰ ਵੈਲਡਿੰਗ ਕਹਿੰਦੇ ਨੇ। ਇਹ ਜੰਡੀ ਹੱਥ ਨਾਲ ਤਿਆਰ ਕੀਤੀ ਗਈ ਆ। ਸੋ ਜਿਹੜੀ ਇਹਦੀ ਥੱਲੇ ਜਾਲੀ ਲੱਗੀ ਹੁੰਦੀ ਸੀ, ਇਹ ਜਾਲੀਆਂ ਵੀ ਬਰੀਕ ਤੇ ਮੋਟੀਆਂ ਗਲੀਆਂ ਵਾਲੀਆਂ ਹੁੰਦੀਆਂ ਸੀ। ਆਹ ਦੇਖੋ, ਇਹਦੀ ਬਰੀਕ ਗਲੀਆਂ ਵਾਲੀ ਜਾਲੀ ਆ ਤੇ ਇੱਕ ਮੋਟੀਆਂ ਗਲੀਆਂ ਵਾਲੀ ਵੀ ਜਾਲੀ ਹੁੰਦੀ ਸੀ, ਜਿਸ ਨਾਲ ਕਿ ਬਰੀਕ ਤੇ ਮੋਟੀਆਂ ਸੇਵੀਆਂ ਵੱਟੀਆਂ ਜਾਂਦੀਆਂ ਸੀ। ਜੇ ਬਰੀਕ ਖਾਣੀਆਂ ਹੁੰਦੀਆਂ ਤਾਂ ਬਰੀਕ ਵੱਟ ਲਈਆਂ ਜਾਂਦੀਆਂ, ਜੇ ਮੋਟੀਆਂ ਖਾਣੀਆਂ ਹੁੰਦੀਆਂ ਤਾਂ ਮੋਟੀਆਂ ਵੱਟ ਲਈਆਂ ਜਾਂਦੀਆਂ ਸੀ। ਸੋ ਇਹ ਵਸਤ ਵੀ ਹੁਣ ਪਿੰਡਾਂ ਵਿੱਚੋਂ ਅਲੋਪ ਹੋਣ ਕਿਨਾਰੇ ਆ, ਜਿਸ ਨੂੰ ਕਿ ਸਾਂਭਣ ਦੀ ਬਹੁਤ ਲੋੜ ਹੈ। ਸੋ ਅੱਜ ਤੁਹਾਨੂੰ ਮੈਂ ਇਹੋ ਚੀਜ਼ ਦਿਖਾਉਣੀ ਤੀ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਤੀ। ਫੇਰ ਕਿਸੇ ਦਿਨ ਹੋਰ ਕੋਈ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।